ਹੈਨਾ? ਕੀ ਹਾਲ ਨੇ ਜੀ?
ਫੁੱਲਿਓ ਨਿਸ਼ਾਨੇ ਕਉ। ਏਕ ਜੋ ਮਾਂਡਿਓ ਸੂਰਮਾ, ਆਪ ਦੂਜਨ ਕੋ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਤਕਦੀਰ ਬਦਲਦੀ ਕੌਮਾਂ ਦੀ, ਤਕਦੀਰ ਬਦਲਦੀ ਕੌਮਾਂ ਦੀ, ਤਕਦੀਰ ਬਦਲਦੀ ਕੌਮਾਂ ਦੀ, ਤਕਦੀਰ ਬਦਲਦੀ ਕੌਮਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਿਸਮਾਲੀ ਹੈ। ਬਿਸਰਮ ਬੰਦ ਬੰਦ ਕਰੋ, ਬਿਸਮਾਲੀ ਹੈ।
ਇਹ ਵੀ ਬੰਦ ਕਰੋ ਥੋੜ੍ਹੀ ਜਿਹੀ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ।
ਆਤਮ ਜਣੈ ਸਗਲ ਵਸ ਤਾ ਕੈ, ਆਤਮ ਜਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ। ਸਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਿਨ ਕੇ ਚੋਲੇ ਰਤੜੇ ਪਿਆਰੇ ਗ੍ਰੰਥ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਵਿੱਚ ਵਸੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਰੰਗਾਂ ਦੇ ਵਿੱਚ ਵਸੇ ਨੇ। ਮੁਖੜਾ ਨੀ ਜੀ ਤੈਥੋਂ ਮੋੜਦੇ, ਮੁਖੜਾ ਨੀ ਜੀ ਤੈਥੋਂ ਮੋੜਦੇ। ਮੁਖੜਾ ਨੀ ਜੀ ਤੈਥੋਂ ਮੋੜਦੇ, ਮੁਖੜਾ ਨੀ ਜੀ ਤੈਥੋਂ ਮੋੜਦੇ। ਮੁਖੜਾ ਨੀ ਜੀ ਤੈਥੋਂ ਮੋੜਦੇ, ਮੁਖੜਾ ਨੀ ਜੀ ਪਿਆਰੇ ਤੈਥੋਂ ਮੋੜਦੇ। ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ, ਰੰਗਾਂ ਦੇ ਵਿੱਚ ਵਸੇ ਨੇ, ਮੁਖੜਾ ਵੀ ਤੈਥੋਂ ਮੋੜਦੇ ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਵੀ ਤੈਥੋਂ ਮੋੜਦੇ। ਰਤੇ ਸੇ ਜੇ ਮੁਖ ਨ ਮੁੜਨ, ਜਿਨੀ ਸੰਜਾਤਾ ਸਾਈਂ। ਝੜ ਝੜ ਪਾਉਂਦੇ ਕੱਚੇ ਬਿਰਹੀ, ਜਿਨ੍ਹਾਂ ਕਾਰਨ ਆਈ। ਧਣੀ ਵਿਹੂਣਾ ਪਾਟ ਪਟੰਬਰ, ਭਾਈ ਸੇਤੀ ਜਾਲੇ। ਧੂੜੀ ਵਿੱਚ ਲੋੜੰਦੜੀ ਸੋਹਾ, ਨਾਨਕ ਤੈਸੈ ਨਾਲੇ। ਜੁਗੋ ਜੁਗ ਅਟਲ ਚਬਰਾਂ ਛਪਰਾਂ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸਾਰੀ ਦੁਨੀਆ ਦੇ ਸਾਂਝੇ ਰਹਿਬਰ, ਕਰੁਣਾ ਨਿਧਾਨ ਭਗਤ ਬਚਲ ਦੀਨ ਦਿਆਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਵਿੱਚ ਜੁੜਿਆਂ ਬੜੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠਣ ਦਾ, ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਸੁਣਨ ਦਾ, ਸੇਵਾ ਕਰਨ ਦਾ ਅਤੇ ਸਿਮਰਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸਭ ਤੋਂ ਪਹਿਲਾਂ ਬੇਨਤੀ ਆ ਸੇਵਾਦਾਰਾਂ ਦੇ ਚਰਨਾਂ 'ਚ, ਕਿਰਪਾ ਕਰਕੇ ਰੌਲੇ ਤੋਂ ਸੰਕੋਚ ਰੱਖਿਓ।
ਜਿਨ੍ਹਾਂ ਦੀ ਯਾਦ ਦੇ ਵਿੱਚ ਜੁੜਿਆ, ਕੁਝ ਨਾ ਕੁਝ ਉਹਨਾਂ ਦੇ ਜੀਵਨ ਤੋਂ ਸੇਧ ਲੈ ਸਕੀਏ। ਉਹਨਾਂ ਵਰਗੇ ਬਣਿਆ ਤੇ ਨਹੀਂ ਜਾ ਸਕਦਾ, ਪਰ ਉਹਨਾਂ ਦੇ ਦੱਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਜੇ ਰੌਲਾ ਪੈਂਦਾ ਰਿਹਾ, ਆਪਸ ਵਿੱਚ ਹੀ ਗੱਲਾਂ ਕਰੀ ਗਏ, ਫਿਰ ਫਾਇਦਾ ਵੀ ਕੀ ਹੋਇਆ? ਇਸ ਕਰਕੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਿਆਂ, ਰੌਲਾ ਜੇ ਪੈਂਦਾ ਰਿਹਾ ਤਾਂ ਫਿਰ ਆਨੰਦ ਨਹੀਂ ਬਣਨਾ, ਕਿਉਂਕਿ ਜਿਹੜਾ ਇਹ ਦਿਨ ਸ਼ਹੀਦੀ ਦਿਹਾੜਾ ਮਨਾ ਰਿਹਾ, ਸਤਾਰਾਂ ਜੁਲਾਈ ਉੱਨੀ ਸੌ ਸਤਾਈ ਦੇ ਵਿੱਚ ਹੋਏ ਸ਼ਹੀਦ, ਉਹਨਾਂ ਦੀ ਯਾਦ ਦੇ ਵਿੱਚ ਜੁੜਿਆ। ਮੇਰੇ ਮਾਲਕ ਇਸੇ ਕਰਕੇ ਕਹਿੰਦੇ ਆ, ਜੋ ਤੋ ਪ੍ਰੇਮ ਖੇਲਣ ਕਾ ਚਾਉ।
ਵਾਹਿਗੁਰੂ।
ਮਰਿਆ ਤਾਂ ਜਾਂਦਾ ਜੇ ਪ੍ਰੇਮ ਕਰਦੇ ਕਿਸੇ ਨਾਲ। ਪ੍ਰੇਮ ਤੋਂ ਬਿਨਾਂ ਕਿਸੇ ਦਾ ਕੋਈ ਹਾਲ ਵੀ ਨਹੀਂ ਪੁੱਛਦਾ। ਮਰਨਾ ਤਾਂ ਦੂਰ ਦੀ ਗੱਲ ਆ, ਕਿਸੇ ਨੂੰ ਪੁੱਛਦਾ ਹੀ ਨਹੀਂ ਕੋਈ, ਕਿਉਂਕਿ ਪ੍ਰੇਮ ਦੇ ਅੱਖਰ ਢਾਈ ਕੁ ਨੇ। ਢਾਈ ਅੱਖਰਾਂ ਦਾ ਮਤਲਬ ਹੀ ਇਹ ਆ, ਕਹਿੰਦੇ ਪ੍ਰੇਮ ਦੀ ਬਾਜੀ ਸਿਰ ਤੋਂ ਪਰੇ ਹੋ ਕੇ ਲੱਗਦੀ ਆ।
ਵਾਹਿਗੁਰੂ।
ਜਿਹੜਾ ਪ੍ਰੇਮ ਆ, ਉਦੋਂ ਤਾਂ ਹਰ ਇੱਕ ਹੀ ਪ੍ਰੇਮੀ ਬਣਿਆ ਫਿਰਦਾ, ਮੈਂ ਵੀ ਪ੍ਰੇਮੀ ਆ, ਉਹ ਵੀ ਪ੍ਰੇਮੀ ਆ। ਨਹੀਂ ਪਿਆਰੇ, ਮੇਰੇ ਮਾਲਕ ਇਸੇ ਕਰਕੇ ਬਚਨ ਕਰਦੇ ਆ, ਕਹਿੰਦੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ, ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜਾਏ।
ਵਾਹਿਗੁਰੂ।
ਇਹ ਕੌਮ ਜਿਉਂਦੀ ਹੀ ਤਾਂ, ਇਹਦਾ ਜਨਮ ਹੀ ਖੰਡੇ ਦੀ ਧਾਰ ਚ ਹੋਇਆ ਪਿਆਰਿਓ। ਇਹ ਮਰਦੀ ਨਹੀਂ ਕਦੇ। ਇਹਨੂੰ ਮਾਰਨ ਵਾਲੇ ਮਰਦੇ ਮਰ ਗਏ, ਉਹਨਾਂ ਦੀ ਮੜੀ ਤੇ ਦੀਵਾ ਬਾਲਣ ਵਾਲਾ ਨਹੀਂ ਕੋਈ। ਇਹ ਕੌਮ ਨੂੰ ਖਤਮ ਕਰਨ ਵਾਲੇ ਤੁਰ ਗਏ ਨੇ।
ਵਾਹਿਗੁਰੂ।
ਇਹ ਕੌਮ ਖਤਮ ਖਤਮ ਨਹੀਂ ਹੁੰਦੀ, ਨਾ ਹੋਈ ਹੈ ਤੇ ਨਾ ਹੋਣੀ ਹੈ। ਇਹ ਤੇ ਸਾਨੂੰ ਹੈ ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਪੰਥ ਨੂੰ ਖਤਰਾ ਕਾਹਦਾ ਹੈ ਪਿਆਰਿਓ? ਇਸੇ ਕਰਕੇ ਕਹਿੰਦੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਤੇ, ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਮੁੱਲ ਪੈਂਦਾ ਹੈ ਇੱਕ ਦਿਨ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜਾਏ ਭਾਵੇਂ ਕੱਲ੍ਹ ਪੈ ਜਾਏ।
ਭਾਵੇਂ ਕੱਲ੍ਹ ਪੈ ਜੇ।
ਇਸੇ ਕਰਕੇ ਪਿਆਰਿਓ, ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇ ਤੈਨੂੰ ਬਹੁਤਾ ਮਰਨ ਦਾ ਚਾਅ ਨਾ, ਕਹਿੰਦੇ ਤੈਨੂੰ ਮਰਨ ਦਾ ਢੰਗ ਸਿਖਾਈਏ, ਆ ਜਾ ਮੇਰੇ ਕੋਲ। ਜਿਹਨੂੰ ਮੱਥਾ ਟੇਕਦਾ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਨਾ ਪਿਆਰਿਓ, ਇੱਥੋਂ ਇੱਥੇ ਸਿੱਖੀ ਇਹ ਮਿਲਦੀ ਆ। ਕਹਿੰਦੇ ਨੇ ਪ੍ਰੇਮ। ਮੈਂ ਸਵੇਰੇ ਵੀ ਕਥਾ ਦੇ ਵਿੱਚ ਬੇਨਤੀ ਕੀਤੀ ਸੀ, ਜਿਹਦੇ ਕੋਲੇ ਪ੍ਰੇਮ ਨਹੀਂ ਤੇ ਉਹ ਕੁਝ ਵੀ ਨਹੀਂ ਕਰ ਸਕਦਾ, ਉਹਦੇ ਪੱਲੇ ਕੱਖ ਹੀ ਨਹੀਂ।
ਵਾਹਿਗੁਰੂ।
ਮੈਂ ਪਹਿਲਾਂ ਵੀ ਬੇਨਤੀ ਕਰਦਾ ਨਾ, ਸ਼ਲੋਕ ਸ਼ੁਰੂ ਹੋਣ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਹਿਲਾਂ ਨਾ ਇੱਕ ਬਚਨ ਕਰਦੇ ਆ, ਕਹਿੰਦੇ ਨੇ ਭੁੱਲਿਆ ਮਨ ਪ੍ਰੇਮ ਤੋਂ ਪਰੇ ਹੋ ਕੇ ਕਹਿੰਦੇ ਰੱਬ ਨੂੰ ਲੱਭਦਾ ਫਿਰਦਾ।
ਵਾਹਿਗੁਰੂ।
ਭੁੱਲਿਆ ਮਨ ਪ੍ਰੇਮ ਤੋਂ ਪਰੇ ਹੋ ਕੇ ਰੱਬ ਨੂੰ ਲੱਭਦਾ, ਪੰਤਾ ਪ੍ਰੇਮ ਨਾ ਜਾਣੀ। ਕਹਿੰਦੇ ਗੱਲ ਪ੍ਰੇਮ ਦੀ ਸੀ, ਕਹਿੰਦੇ ਪ੍ਰੇਮ ਕਰਨਾ ਸਿੱਖਿਆ ਨਹੀਂ, ਜਾਣਿਆ ਨਹੀਂ ਵੀ ਪ੍ਰੇਮ ਕੀ ਆ। ਕਹਿੰਦੇ ਪੰਤਾ ਪ੍ਰੇਮ ਨਾ ਜਾਣੇ ਭੂਲੀ ਫਿਰੈ ਗਵਾਰ।
ਗਵਾਰ।
ਗਵਾਰ ਮੂਰਖ, ਮੂਰਖਾਂ ਦਾ ਮੂਰਖ, ਭੂਲੀ ਫਿਰੈ ਗਵਾਰ। ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ ਅੰਧਿਆਰ।
ਅੰਧਿਆਰ।
ਮਾਇਆ ਮਨੁ ਨਾ ਵਿਸਰੈ। ਮਾਲਕ ਦੇਖੋ ਕਿੱਡੇ ਸੋਹਣੇ ਤੇ ਕਿੰਨੇ ਪਿਆਰ ਵਾਲੇ ਬਚਨ, ਨਾਲੇ ਤੇ ਸਮਝਾਈ ਜਾਂਦੇ ਆ, ਨਾਲੇ ਸਾਨੂੰ ਘੂਰੀ ਜਾਂਦੇ ਆ।
ਵਾਹਿਗੁਰੂ।
ਕਹਿੰਦੇ ਪਿਤਾ ਦਾ ਨਾ, ਜਦੋਂ ਪਿਤਾ ਤਰੀਕੇ ਨਾਲ ਸਮਝਾਉਂਦਾ ਪੁੱਤ ਨੂੰ, ਕਈ ਵਾਰੀ ਚਪੇੜ ਮਾਰਨ ਤੋਂ ਘੱਟ ਵੀ ਨਹੀਂ ਕਰਦਾ, ਪਰ ਗੱਲਾਂ ਵੱਡੀਆਂ ਕਹਿ ਜਾਂਦਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਦੋਂ ਕਹਿੰਦੇ ਨੇ ਨਾ ਸਾਨੂੰ, ਕਹਿੰਦੇ ਝੱਲਿਆ ਉਹ ਤੂੰ ਜਿਹੜੀ ਚੀਜ਼ ਮੰਗਦਾ ਉਹ ਤੇਰੀ ਨਹੀਂ, ਉਹ ਤੇਰੀ ਨਹੀਂ। ਜਿਹੜੀ ਤੇਰੀ ਚੀਜ਼ ਆ ਕਹਿੰਦੇ ਉਹ ਮੰਗੀ ਨਹੀਂ, ਕਿਉਂਕਿ ਨਾਮ ਕਦੇ ਮੰਗੇ ਹੀ ਨਹੀਂ। ਮਾਇਆ ਮਨੁ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿੱਤ ਨ ਆਵੇ ਨਾਨਕ ਨਹੀਂ ਕਰਮ।
ਕਰਮ।
ਅਗਲਾ ਬਚਨ ਕਹਿੰਦੇ ਇਸ ਦਰ ਤੇ ਘਾਟਾ ਕਿਹੜੀ ਚੀਜ਼ ਦਾ ਸੀ? ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ।
ਕਿਰਪਾਲ।
ਕਹਿੰਦੇ ਇਹ ਦਰ ਤੇ ਘਾਟਾ ਕਿਹੜੀ ਗੱਲ ਦਾ? ਮੈਂ ਕਈ ਵਾਰੀ ਸੋਚਦਾ ਹੁੰਦਾ ਕਿੱਡਾ ਗੁਰੂ ਨਾਨਕ ਦਾ ਘਰ ਆ ਪਿਆਰਿਓ, ਇੱਥੇ ਮਾਇਆ ਬੜੇ ਚੜਾਉਣ ਵਾਲੇ ਨੇ, ਇਸ ਦਰ ਤੇ ਜ਼ਮੀਨਾਂ ਜਾਇਦਾਦਾਂ ਮੱਥਾ ਟੇਕਣ ਵਾਲੇ ਨੇ, ਭੇਟਾ ਚੜਾਉਣ ਵਾਲੇ ਨੇ। ਇਸ ਦਰ ਤੇ, ਇਹ ਗੁਰੂ ਨਾਨਕ ਦੇ ਦਰ ਤੇ ਸੋਨਾ ਹੀਰੇ ਦਾਨ ਕਰਨ ਵਾਲੇ ਬੈਠੇ ਨੇ। ਓਏ ਇਹ ਦਰ ਤੇ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਸੀਸ ਭੇਟ ਕੀਤੇ ਨੇ।
ਵਾਹਿਗੁਰੂ।
ਇਹ ਦਰ ਗੁਰੂ ਨਾਨਕ ਦਾ, ਇਹ ਤੋਂ ਵੱਡਾ ਘਰ ਨਹੀਂ ਕਿਸੇ ਦਾ ਹੋ ਸਕਦਾ। ਇਸੇ ਕਰਕੇ ਪਿਆਰਿਓ।